ਇੱਥੇ ਮੇਰਾ ਇੱਕ ਫਰੈਂਡ ਆ, ਉਹਦੇ ਉਹਦੀ ਵਾਈਫ ਦੀ ਰਿਸ਼ਤੇਦਾਰ ਕੋਈ ਆਇਆ ਇੱਕ ਸਟੂਡੈਂਟ ਅਮਰੀਕਾ ਜੀ, ਉਹਨਾਂ ਨੇ ਉਹਨੂੰ ਦੱਸਿਆ ਤੱਕ ਨਹੀਂ ਕਿ ਵੀਜ਼ਾ ਲੱਗ ਗਿਆ। ਤੇ ਆਪਦੇ ਵੱਲੋਂ ਤੇ ਬੰਦੇ ਆਪਣੇ ਸ਼ੈਤਾਨੀ ਕਰਦੇ ਆ ਵੀ ਟਿਕਟ ਸਸਤੀ ਮਿਲਦੀ ਆ, ਉਹ ਦਸ ਦਿਨ ਸਮੈਸਟਰ ਸ਼ੁਰੂ ਹੋਣ ਤੋਂ ਪਹਿਲਾਂ ਹੀ ਭੇਜ ਦਿੱਤਾ।
ਹੂੰ ਜੀ। ਹੂੰ
ਹੁਣ ਉਹ ਯੂਨੀਵਰਸਿਟੀ ਵਾਲਿਆਂ ਨੇ ਅੰਦਰ ਨਹੀਂ ਵੜਨ ਦਿੱਤਾ। ਹੁਣ ਰੋਜ਼ ਉਹਨੂੰ ਜੇ ਹੋਟਲ 'ਚ ਰਹਿਣਾ ਪੈਂਦਾ, ਇੱਥੇ ਤੁਹਾਨੂੰ ਪਤਾ ਦੋ ਢਾਈ ਸੌ ਡਾਲਰ
ਹੂੰ
ਇਹ ਕਰਨ ਇਹਨਾਂ ਨੂੰ। ਫਿਰ ਫੋਨ ਕਿੱਥੋਂ ਲੱਭ ਰਿਹਾ ਤੇ ਉਹਨੂੰ ਫੋਨ ਕਰਨ ਵੀ ਕਿਸੇ ਤਰ੍ਹਾਂ ਇਹਨੂੰ ਆਪਦੇ ਕੋਲ ਰੱਖੋ, ਵੀ ਇਹਨੂੰ ਕਿਸੇ ਤਰ੍ਹਾਂ ਆਪਦੇ ਕੋਲ।
ਹੂੰ
ਕਹਿੰਦੇ ਵੀ ਜਦੋਂ ਇਹਦਾ ਵੀਜ਼ਾ ਲੱਗਾ ਉਦੋਂ ਤਾਂ ਤੁਸੀਂ ਸਾਨੂੰ ਦੱਸਿਆ ਨਹੀਂ, ਹੁਣ ਤੁਸੀਂ ਕਹਿੰਦੇ ਇਹਨੂੰ ਕੋਲ ਰੱਖੋ।
ਹੂੰ
ਜਦੋਂ ਉਹਨਾਂ ਨੇ ਉਦੋਂ ਪੰਜ ਸੱਤ ਦਿਨ ਕਢਾਏ, ਹੁਣ ਪੰਗਾ ਇਹ ਪੈ ਗਿਆ, ਹੁਣ ਇੱਕ ਸਮੈਸਟਰ ਹੋ ਗਿਆ ਤੇ ਦੂਜੇ ਸਮੈਸਟਰ ਦੀ ਇਹ ਕਹਿੰਦੇ ਫੀਸ ਵੀ ਭਰ ਦਿਓ ਤੇ ਤੁਹਾਨੂੰ ਅਸੀਂ ਹੌਲੀ ਹੌਲੀ ਦੇ ਦਾਂਗੇ। ਉਹ ਕਹਿੰਦਾ ਇਹ ਕੰਮ ਮੈਂ ਨਹੀਂ ਸਾਰੀ ਉਮਰ ਦਾ ਆਪਦੇ ਸਿਰ ਖਪਾਉਣਾ, ਜੇ ਤੁਸੀਂ ਤੁਹਾਡੇ 'ਚ ਇੰਨੀ ਕੁ ਜ਼ਰੂਰਤ ਹੈਗੀ ਆ ਬਾਹਰ ਭੇਜਣਾ।
ਭਾਈ ਜੀ ਇਹ ਨਾ ਇਹ ਦੇਖੋ ਪੁਰਾਣੇ ਸਮਿਆਂ ਦੇ ਵਿੱਚ, <clears throat> ਮਾਫ ਕਰਨਾ, thank you, ਪੁਰਾਣੇ ਸਮਿਆਂ ਦੇ ਵਿੱਚ ਲੋਕ ਇਦਾਂ ਕਰਦੇ ਸੀਗੇ, ਬੜੀ ਰਿਸ਼ਤੇਦਾਰਾਂ ਨਾਲ ਬਣਾਉਂਦੇ ਸੀ। ਹੁਣ ਜੇ ਤੁਸੀਂ ਦੇਖਦੇ ਹੋ ਤਾਂ ਸਾਡੀ ਸਿਸਟਰ ਇੱਥੇ ਆਈ ਆ Canada 'ਚ ਪਹਿਲਾਂ, ਉਹਨੇ ਸਾਨੂੰ ਮੰਗਵਾਇਆ ਤੇ ਕੋਈ ਐਸਾ ਰਿਸ਼ਤੇਦਾਰ ਨਹੀਂ ਸੀ ਸਾਡੇ ਫਾਦਰ ਸਾਹਿਬ ਨੇ ਮੋਹਰੇ ਜਾ ਕੇ ਮਿਲਣ ਜਾਣਾ, ਕਹਿਣਾ ਸਾਡੀ ਧੀ ਧਿਆਣੀ ਨੂੰ ਉੱਥੇ ਜਾ ਕੇ ਪੁੱਛਣ ਗਿੱਛਣਗੇ। ਜਦੋਂ ਬੰਦੇ ਜਾਂਦੇ ਨੇ ਬੰਦਿਆਂ ਦਾ ਰੋਹਬ ਹੁੰਦਾ। ਇਹ ਚੀਜ਼ਾਂ ਸਿਆਣੇ ਬੰਦੇ ਚੀਜ਼ਾਂ ਵਾਚ ਕਰਦੇ ਸੀ ਵੀ ਸਾਡੀ ਧੀ ਧਿਆਣੀ ਹੈ, ਕੱਲ੍ਹ ਨੂੰ ਸਾਡੇ ਜਿੰਨੇ ਕੈਨੇਡੀਅਨ ਰਿਸ਼ਤੇਦਾਰ ਜਾਂਦੇ ਸੀ ਇੰਗਲੈਂਡ ਤੋਂ ਕੋਈ ਵੀ, ਸਾਡੇ ਫਾਦਰ ਸਾਹਿਬ ਨੇ ਮੋਹਰੇ ਜਾ ਕੇ ਦਾਰੂ ਦੂਰੂ ਵੀ ਸਾਰਾ ਕੁੱਕੜ ਕੱਕੜ ਐ ਪੂਰੀ ਸੇਵਾ ਕਰਨੀ, ਕਿਉਂਕਿ ਧੀ ਕੋਲੇ ਜਾਣਗੇ ਬੰਦਿਆਂ ਦਾ ਡਰ ਹੁੰਦਾ ਦੂਜਿਆਂ ਨੂੰ, ਹਨਾ। ਤੇ ਪਰ ਇਹਨਾਂ ਨੂੰ ਕੋਈ ਫਰਕ ਹੀ ਨਹੀਂ ਨਾ, ਮਾਂ-ਬਾਪ ਕਹਿੰਦਾ ਵੀ ਤੂੰ ਗਾਂਹ ਕਿਤੇ ਲੋੜ ਪੈਂਦੀ ਹੈ ਭਾਈ ਆਪਾਂ ਇਹਨਾਂ ਨੂੰ ਮਿਲ ਵਰਤ ਲਈਏ, ਪਰ ਨਹੀਂ ਉਹਨਾਂ ਹੀ ਲੜ ਪੈਣਗੇ। ਮੁੜ ਕੇ ਬਾਅਦ ਚ ਜਦੋਂ ਬਿਲਕੁਲ ਹੀ ਕੰਮ ਖਤਮ ਹੋ ਜਾਂਦਾ ਫੇਰ ਮਿੰਨਤਾਂ ਤਰਲਿਆਂ ਤੱਕ ਆ ਜਾਂਦੇ, ਫਿਰ ਬੰਦਾ ਕਹਿੰਦਾ ਨਹੀਂ ਹੁਣ ਨਹੀਂ ਕਰਨਾ ਸੀ। ਇਹ ਪਤਾ ਨਹੀਂ ਕਿੱਦਾਂ ਦੀ ਪੰਜਾਬ ਦੀ ਪਰਸਨੈਲਿਟੀ ਬਣ ਗਈ ਹੈ। ਹੁਣ ਇੱਥੇ ਵੀ ਆਪਾਂ ਬੈਠੇ ਹਾਂ, ਆਪਾਂ ਨੂੰ ਇਹ ਹੁੰਦਾ ਵੀ ਚਲੋ ਕਿਤੇ ਬੰਦਾ ਆਇਆ ਵਿਚਾਰਾ, ਆਪਾਂ ਉਹਦੀ ਮਦਦ ਕਰਦੇ, ਕਿਤੇ ਸਾਡੀ ਗਾਂਹ ਮਦਦ ਕਰੇਗਾ, ਇੱਕ ਦੂਜੇ ਤੇ ਲੋੜ ਹੈ। ਜੇ ਹੁਣ ਅਮਰੀਕਾ ਜਾਣਾ ਹੋਵੇ ਉੱਥੇ ਕੋਈ ਬੰਦੇ ਰਹਿੰਦੇ, ਹੁਣ ਨਿਊਯਾਰਕ ਮੈਂ ਜਾਣਾ ਹੋਵੇ ਤਾਂ ਮੈਂ ਹੁਣ ਇੱਥੇ ਆਇਆ ਨੂੰ ਮੈਂ ਚੰਗੀ ਸੇਵਾ ਕਰਾਂਗਾ ਵੀ ਕੱਲ੍ਹ ਨੂੰ ਮੈਂ ਆਇਆ ਤੇ ਮੇਰੀ ਵੀ ਟੇਕ ਕੇਅਰ ਕਰ ਲਿਓ ਵੀਰ, ਆਪਾਂ ਮਾੜਾ ਮੋਟਾ ਫੇਰ ਤੋਰ ਦਿਓ। ਪਰ ਨਹੀਂ, ਇਹ ਕਹਿੰਦੇ ਅਸੀਂ ਬੁਲਾਉਣਾ ਹੀ ਨਹੀਂ, ਮੁੜ ਕੇ ਜਦੋਂ ਉੱਥੇ ਆਪ ਚੱਲ ਜਾਂਦੇ ਉਹ ਨਹੀਂ ਬੁਲਾਉਂਦੇ, ਫਿਰ ਫਸ ਜਾਂਦੇ ਨੇ। ਸੋ ਇਹ ਹਾਲਾਤ ਹੈ, ਬੜੀ ਇੱਕ ਪਬਲਿਕ ਡੀਲਿੰਗ ਜਿਹੜੀ ਸਾਡੀ ਬੜੀ ਖਰਾਬ ਹੋਈ ਪਈ ਆ। ਮੈਂ ਖੁਦ ਇਹ ਚੀਜ਼ ਮੰਨਦਾ ਹੈਗਾ, ਪਰ ਮੈਂ ਤਾਂ ਦੇਖਿਆ ਵੀ it's hard, ਕੀ ਕਰੋਗੇ ਜਦੋਂ ਬੰਦਿਆਂ ਤੇ ਲੋੜ ਹੈ, ਤੁਹਾਨੂੰ ਪਤਾ ਵੀ ਨਹੀਂ ਕੌਣ ਆਇਆ ਕਿੱਥੇ ਗਿਆ। ਫਿਰ ਜਦੋਂ ਕੋਈ ਭਾਰਾ ਮਾੜਾ ਟਾਈਮ ਫਿਰ ਤੁਹਾਨੂੰ ਕਾਲਾਂ ਕਰੀ ਜਾਂਦੇ ਨੇ, then Y ਅਸੀਂ ਕਾਹਤੇ ਚੁੱਕਣਾ। ਬੜੇ ਐਸੇ ਲੋਕ ਹੈ।